ਆਹ ਦੇਖੋ ਯਾਰ, ਛੋਲਿਆਂ ਨੂੰ ਤੜਕੇ ਲੱਗਣ ਲੱਗੇ ਨੇ ਪਿਆਜ਼ ਤੇ ਹਰੀ ਮਿਰਚ ਦੇ। भैया, कितने बजे आ जाते सुबह? नौ से कितने? ਨੌ ਤੋਂ ਪੰਜ। ਤੜਕੇ ਵਾਲੇ ਛੋਲੇ ਬਣਾਉਂਗੇ। ਲੋਕੇਸ਼ਨ रहती है लैंडमार्क के बाहर है ना। क्या देखो, ये चटनी आ गई है जी, टमाटर आ गए। ਮੈਨੂੰ ਲੱਗਦਾ ਵਧੀਆ ਤੜਕਾ ਲੱਗ ਕੇ ਵਧੀਆ ਤਿਆਰ ਹੋਏਗੇ ਛੋਲੇ हैं। बढ़िया तैयार करोगे। ये क्या डाल रहे हो, रिफाइंड है? ये तो पहले डालते आपने, बाद में डाला। अच्छा, हाँ, ਆਲੂ ਆ ਗਏ ਦੇਖੋ ਯਾਰ। ਤੇ ਆਪਾਂ ਖਾਣਾ ਭਰਵਾ ਕੁਲਚਾ। ਭਰਵੇ ਦੇ ਵਿੱਚ ਆਲੂ ਤੇ ਛੋਲੇ ਮਿਕਸ ਕਰਕੇ ਪਾਏ ਜਾ ਰਹੇ ਨੇ। ਆ ਲੋ ਜੀ, ਛੋਲੇ ਹੋ ਗਏ ਤਿਆਰ। ਆ ਰਿਹਾ ਲੈਂਡਮਾਰਕ, ਲੈਂਡਮਾਰਕ ਦੇ ਬਾਹਰ ਹੀ ਤੁਹਾਨੂੰ ਮਿਲਣਗੇ। ਕਮੈਂਟ ਕਰਕੇ ਦੱਸਿਓ ਯਮੁਨਾ ਨਗਰ ਚ ਐਵੇਂ ਦੇ ਹੋਰ ਛੋਲੇ ਕਿੱਥੇ ਮਿਲਦੇ ਆ, ਆਪਾਂ ਉਹ ਵੀ ਚੱਲਾਂਗੇ ਤੁਹਾਡੇ ਨਾਲ ਟੇਸਟ ਕਰਨ, ਜਿਹੜਾ ਕਮੈਂਟ ਕਰੂਗਾ। ਕਾਫੀ ਵਧੀਆ ਬਣਾਤੇ ਭਾਈ ਨੇ। ਕੁਲਚੇ ਛੋਲੇ ਦੀ ਕਿੰਨੇ ਦੀ ਪਲੇਟ ਹੈ ਭਾਈ? ਹੈ
फोर्टी है ट्वेंटी का।
चालीस? ठीक है। और भरवा कुलचा कितने का?
ट्वेंटी।
ट्वेंटी का। ਛੋਲੇ ਦੇਖੋ ਯਾਰ, ਕਿੰਨੇ ਵਧੀਆ ਲੱਗ ਰਹੇ ਨੇ। ਤੇ ਆਹ ਦੇਖੋ, ਇਹ ਭਰਵੇ ਕੁਲਚੇ ਆ ਗਏ ਨੇ। ਵੀਹ ਰੁਪਏ ਦੇ ਵਿੱਚ ਦੇਖੋ ਕਿੰਨਾ ਭਰ ਕੇ ਦਿੱਤਾ, ਘੱਟੋ ਘੱਟ ਚਾਰ ਪੰਜ ਕੜਛੀਆਂ ਪਾਤੀਆਂ ਭਾਈ ਨੇ। ਉਸ ਤੋਂ ਬਾਅਦ ਵੀ ਰਿਫਾਈਨਡ ਲਾ ਕੇ ਵਧੀਆ ਕੁਰਕਰਾ ਇਹਨੂੰ ਕਰੰਚ ਕਰ ਰਹੇ ਨੇ ਹੋਰ। ਆਹ ਦੇਖੋ ਕਿਵੇਂ ਭਰਿਆ ਜਾ ਰਿਹਾ। ਆਹ ਲੋ, ਰਿਫਾਈਨਡ ਆ ਗਿਆ ਤੇ ਗਿਆ ਦੂਜਾ ਕੁਲਚਾ ਵੀ। ਤੇ ਕੁਲਚਾ ਬੰਦ ਤੁਸੀਂ ਦੇਖ ਰਹੇ ਹੋ, ਕਾਫੀ ਵੱਡੇ ਸਾਈਜ਼ ਦਾ ਯਾਰ ਇਹ। भैया, दूसरा दिखाना कुलचा एक बार, जो चालीस की प्लेट वाला वही।
ਆਹ ਦੇਖੋ ਯਾਰ, ਇਹ ਕੁਲਚੇ ਆ ਗਏ ਨੇ। ਆਹ ਦੇਖੋ, ਇਹ ਵੀ ਕਾਫੀ ਵੱਡੇ ਆ, ਕਾਫੀ ਵਧੀਆ ਲੱਗ ਰਿਹਾ ਕੁਲਚੇ ਨੇ। और इसमें छोले हैं।
छोले हैं, छोले ऐसा ही छोले।
हाँ देखो छोले कितने किलो होते हैं इसमें? पाँच किलो। हाँ, ये देखो कितना ਵਧੀਆ बन गया यार ਸਾਡਾ ਭਰਵਾਂ कुलचा। तो भाई बीस रुपए का एक कुलचा दे रहे हो इतना बड़ा, क्या बात, पैसे नहीं चाहिए क्या? हैं? माल बेच के बच रहा है, क्या बात है यार। ਆ ਦੇਖੋ ਚਟਨੀਆਂ ਦਿੱਤੀਆਂ ਜਾ ਰਹੀਆਂ ਨੇ ਨਾਲ, ਕਰੰਚ ਚੜਾ ਪੂਰਾ। ਤੇ ਆਹ ਦੇਖੋ ਇਹ ਚਟਨੀਆਂ ਪਾਈਆਂ ਜਾ ਰਹੀਆਂ ਨੇ, ਪੈ ਗਈ ਟੋਮੈਟੋ ਕੈਚਅਪ ਤੇ ਆ ਪੈ ਗਈ ਹਰੀ ਚਟਨੀ ਤੇ ਆ ਗਿਆ ਕੁਲਚਾ। ਆ ਦੇਖੋ ਕੁਲਚਾ ਆ ਗਿਆ ਜੀ, ਨਾਲ ਆਈ ਹੈ ਮੂਲੀਆਂ, ਨਾਲ ਆਈ ਹੈ ਮਿਰਚਾਂ, ਇਹ ਚਟਨੀ ਹੈ, ਪਿਆਜ਼ ਹੈ ਤੇ ਭਰਵਾਂ ਕੁਲਚਾ ਦੇਖੋ ਕਿੰਨਾ ਵਧੀਆ ਲੱਗ ਰਿਹਾ। ਆ ਜਾਓ ਕਰਦੇ ਹਾਂ ਟੇਸਟ। Cheers to everyone. ਸਵਾਦ ਹੈ। ਹਰੀ ਚਟਨੀ ਲਾ ਕੇ ਦੇਖਦਾ ਕੀ ਕਹਿ ਰਹੀ ਹੈ। ਕੁਲਚਾ ਸਵਾਦ ਹੈ, ਸਮਾਨ ਹੋ ਰਿਹਾ ਓਵਰਲੋਡ, ਸਾਰਾ ਨਿਕਲ ਰਿਹਾ ਬਾਹਰ। ਸਵਾਦ ਹੈ। ਬਾਕੀ ਜੇ ਕਿਸੇ ਨੂੰ ਫੇਰ ਵੀ ਨਾ ਪਤਾ ਲੱਗੇਗਾ ਨਾ, ਇਹ ਸਾਹਮਣੇ ਹੈਗਾ ਜੀ ਫੁਆਰਾ ਚੌਂਕ। ਫੁਆਰਾ ਚੌਂਕ ਤੋਂ ਪਹਿਲਾਂ ਹੈਗਾ ਆਪਣਾ ਢਾਬਾ। ਆਪਣਾ ਢਾਬਾ ਦੇ ਸਾਹਮਣੇ ਤੁਹਾਨੂੰ ਦਿਖ ਜਾਏਗਾ ਇਹ ਰਾਜੂ ਕੇ ਮਸ਼ਹੂਰ ਛੋਲੇ ਕੁਲਚੇ। ਕੁਲਚੇ ਇਹਨਾਂ ਕੋਲ ਕਾਫੀ ਸਵਾਦ ਹੈ, ਮੈਂ ਖਾ ਕੇ ਉਸ ਤੋਂ ਬਾਅਦ ਹੁਣ ਵੀਡੀਓ ਸ਼ੂਟ ਕਰ ਰਿਹਾ। ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਜੀ ਖਤਮ। ਜੇ ਵੀਡੀਓ ਵਧੀਆ ਲੱਗੀ ਨਾ, ਵੀਡੀਓ ਨੂੰ ਅੱਗੇ ਲਾਈਕ, ਸ਼ੇਅਰ ਐਂਡ ਕਮੈਂਟ ਕਰ ਦਿਓ। ਕਿਹੜਾ ਹੋਰ ਪਲੇਸ ਕਵਰ ਕਰਨਾ ਸਾਨੂੰ ਕਮੈਂਟ ਕਰਕੇ ਦੱਸਿਓ, ਆਪਾਂ ਤੁਹਾਡੇ ਨਾਲ ਕਰ ਚੱਲਾਂਗੇ ਉੱਥੇ ਸ਼ੂਟ ਕਰਨ। ਮਿਲਦੇ ਹਾਂ ਨਈ ਵੀਡੀਓ ਤੋਂ, ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਬਾਏ ਬਾਏ।